ਆਪ ਸਰਕਾਰ ਨੇ 1/3/2025 ਤੋਂ ਲੈ ਕੇ ਹੁਣ ਤੱਕ ਦਰਜ ਕੀਤੇ ਨੇ ਕਿ ਔਰ ਜਿਹਦੇ ਵਿੱਚ 16348 16348 ਲੋਕਾਂ ਨੂੰ ਫੜਿਆ ਗਿਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਇਹਦੇ ਵਿੱਚੋਂ ਲਗਭਗ 118 ਉਹ ਸਮਗਲਰ ਉਹ ਤਸਕਰ ਜਿਨ੍ਹਾਂ ਨੇ ਨਸ਼ਾ ਵੇਚ ਕੇ ਡਰੱਗ ਵੇਚ ਕੇ ਭੋਲੇ ਪਾਲੇ ਲੋਕਾਂ ਨੂੰ ਸ਼ਿਕਾਰ ਬਣਾ ਕੇ ਪ੍ਰਾਪਰਟੀਆਂ ਬਣਾਇਆ ਸੀਗੀਆਂ 118 ਜਿਹੜੀਆਂ ਉਹਨਾਂ ਦੇ ਘਰ ਜਾਂ ਉਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਨੇ ਉਹ ਤੈਸ ਤੈਸ ਕੀਤੀਆਂ ਗਈਆਂ ਨੇਗੀਆਂ ਔਰ ਇਸ ਤੋਂ ਬਿਨਾ ਲਗਭਗ 102 ਗੈਂਗਸਟਰ ਸਮਗਲਰ ਸਮਗਲਰ ਕੰਮ ਗੈਂਗਸਟਰ ਜਿਹੜੇ ਜਿਹੜੇ ਪੁਲਿਸ ਨਾਲ ਭੜੇ ਉਸ ਨਾਲ ਇਹਨਾਂ ਨੇ ਮੁਕਾਬਲਾ ਕੀਤਾ 102 ਉਹਨਾਂ ਦਾ ਵੀ ਨੰਬਰ ਆ ਜਿਨ੍ਹਾਂ ਨੂੰ ਫੜਿਆ ਗਿਆ ਉਨਾਂ ਦੇ ਖਿਲਾਫ ਕਾਰਵਾਈ ਹੋਈ ਆ ਔਰ ਜੇ ਮੈਂ ਗੱਲ ਕਰਾਂ ਹੈਰੋਇਨ ਦੀ 620 ਕਿਲੋ ਜਿਹੜੀ ਆ ਉਹ ਹੁਣ ਤੱਕ ਹੈਰੋਇਨ ਪ੍ਰਾਪਤ ਬਰਾਮਦ ਹੋਈ ਹੈਗੀ ਇਸੇ ਤਰੀਕੇ ਹੁਣ ਸਖਤ ਜ਼ਰੂਰਤ ਆ ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਨ 6 ਮਨთ ਪੂਰੀ ਹੋਊਗੀ ਇਸ ਤੋਂ ਬਿਨਾ 1000 ਜਿਹੜਾ ਬੈੱਡ ਆ ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾਗਾ ਕਿ 인ਫਰਾਸਟ੍ਰਕਚਰ ਜਿਹੜਾ ਸੀਗਾ ਉਹਦੇ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ ਤੋ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉੱਚ ਹੋਈ ਆ ਔਰ ਇਸ ਤੋਂ ਬਿਨਾ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆਗਾ ਕਿ 1000 ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਟਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਯਾ ਨਰਸਿੰਗ ਸੈਂਟਰ ਨੇ ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਵਾਂਗੇ ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵਧ ਜਾਂਦੇ ਨੇ ਯਾਨੀ ਸਾਡੀ ਕੈਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ ਜਦੋਂ ਜਦੋਂ ਸਰਕਾਰੀ ਬੈੱਡਾਂ ਦੀ ਕੈਪੈਸਿਟੀ 5000 ਬੈੱਡ ਦੀ ਕੈਪੈਸਿਟੀ ਫੁੱਲ ਹੋ ਜੂਗੀ ਤਾਂ ਉਸ ਤੋਂ ਬਾਅਦ ਦੇ 6000 ਚ ਵੱਧਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ ਉਹਨਾਂ ਡਰੱਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ ਉਦੇ ਲਈ ਜਿਹੜਾ ਉਹਦਾ ਖਰਚਾ ਹੈਗਾ ਉਹ ਸਰਕਾਰ ਜਿਹੜਾ ਪੇ ਕਰੂਗੀ ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ ਇਸ ਤੋਂ ਬਿਨਾ ਸਟਾਫ ਦੀ ਭਰਤੀ ਆ ਡਿਪਾਰਟਮੈਂਟ ਨੂੰ ਇਹ ਆਜਾਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿਹੜਾ ਸਟਾਫ ਆ ਚਾਹੇ ਉਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਥਿਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ ਉਬੀ ਅਸੀਂ ਜਿਹੜਾ ਪੂਰੀ ਕਰਾਂਗੇ ਇਸ ਤੋਂ ਬਿਨਾ ਸਕੈਸਟ ਟੈਸਟ ਜਿਹੜਾ ਹੁੰਦਾਗਾ ਉਹਦੀ ਵੀ ਅਸੀਂ ਇੰਪੈਨਲਮੈਂਟ ਕੀਤੀ ਆ ਤਾਂ ਕਿ ਉਹ ਉਹ ਅਸੀਂ ਇੰਪੈਨਲਮੈਂਟ ਬੇਸ ਤੇ ਕੀਤਾ ਉਹਦੇ ਅਸੀਂ ਕੀਤਾਗਾ 2 ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ ਪਰਸ ਦੇ ਆਊਗਾ 2 ਘੰਟੇ ਇੰਪੈਨਲ ਕਰਾਂਗੇ ਤੇ 2 ਘੰਟਿਆਂ ਚ ਅਸੀਂ ਉਹਨੂੰ 3000 ਰੁਪਇਆ ਦੇਵਾਂਗੇ 2 ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ ਸਾਡੇ ਓਟ ਕਲੀਨਿਕਾਂ ਦੇ ਅੰਦਰ ਸਾਡੇ ਨਸ਼ਾ ਸਰੋਗ ਕੇਂਦਰਾਂ ਦੇ ਆ ਕੇ ਜਿਹੜਾ ਸਾਡੇ ਮਰੀਜ਼ ਲਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ ਇਹ ਅੱਜ ਦੇ ਹੈ ਜੀ ਸਕੈਟਰਸਟ ਸਕੈਟਰਸ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ ਇੱਕ ਸਕੈਟਰਸਟ ਨੇਗੇ ਦੋਨੋਂ ਦੀ ਲੱਗਤ ਇਹ ਨੀਡ ਬੇਸ ਦੇਗੇ ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਡ ਏਰੀਆ ਚੋਂ ਭਰਤੀ ਕਰਾਂਗੇ ਐਮਪੈਨਲ ਕਰ ਲਾਂਗੇ ਮੰਨ ਲਓ ਪਟਿਆਲੇ ਚਾਰ ਬੰਦੇ ਪੈਨਲ ਕਰ ਲਏ ਅਮਰਸਰ ਚ 10 ਹੋ ਗਏ ਉੱਥੇ 20 ਹੋ ਗਏ ਉਹ ਆਉਣਗੇ ਉਹਨਾਂ ਦੇ 2 ਘੰਟੇ ਸਮਾਵਾਸੀਂ ਲਵਾਂਗੇ 2 ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਇਹਨਾਂ ਨੂੰ ਆਨਰੇਰੀਅਮ ਜਿਹੜਾ ਉਹ 1500 ਪ੍ਰਤੀ ਆਵਰ 1500 ਰੁਪਿਆ ਘੰਟਾ ਜਿਹੜਾ ਅਸੀਂ ਇਹਨਾਂ ਨੂੰ ਆਨਰੇਰੀਅਮ ਦੇਵਾਂਗੇ ਔਰ 2 ਘੰਟੇ ਮੈਕਸਿਮਮ ਜੌਬ ਹੋਣ ਦੀ 2 ਘੰਟੇ ਉਹ ਹੋਏਗਰੂਗੀ ਔਰ 3000 ਦੇਵਾਂਗੇ ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਟ ਸਬ ਕਮੇਟੀ ਚ ਲਏ ਗਏ ਨੇਗੇ ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ ਜੋ ਯੋਗ ਨਸ਼ਿਆਂ ਦੇ ਵਿਰੁੱਧ ਮਹਿੰਮ ਚੱਲ ਰਹੀ ਆ ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰ ਚ ਤਬਦੀਲ ਹੋ ਚੁੱਕੀ ਆ ਅੱਜ ਯੋਗ ਨਸ਼ਿਆਂ ਦੇ ਵਿਰੁੱਧ ਲੋਕ ਲਹਿਰ ਚ ਤਬਦੀਲ ਹੋ ਚੁੱਕਿਆ ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਡੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰੱਗ ਪੈਡਲਰ ਕੰਮ ਕਰ ਰਿਆ ਇੱਥੇ ਨਸ਼ਾ ਤਸਕਰ ਕੰਮ ਕਰ ਰਿਆ ਔਰ ਦੂਸਰਾ ਆਪ ਲੋਕ ਆਪ ਆ ਕੇ ਵੋਟ ਸੈਂਟਰਾਂ ਚ ਆਪਾਂ ਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਔਲਾਦ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ ਕਿਉਂਕਿ ਲੋਕ ਜਦੋਂ ਆਪ ਬਾਹਰ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ ਮੇਰਾ ਨਸ਼ਾ ਛਡਾਇਆ ਜਾਵੇ ਤਾਂ ਇੱਥੋਂ ਪਤਾ ਲੱਗਦਾਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੱਕੀ ਆ ਨਸ਼ਾ ਤਸਕਰ ਭੱਜ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ ਜੀਮਾ ਸਾਹਿਬ ਰਾਜ ਆਪਣੇ ਇਹਦਾ ਕਿ ਧਿਆਨ ਥੋੜਾ ਬਾਹਰ ਨੂੰ ਹੋ ਰਿਹਾ ਅੱਜ ਕੱਲੋ ਉਹ ਕਹਿੰਦੇ ਪਕਸ਼ਾ ਤੇ ਨਾਲ ਕੋਈ ਨਸ਼ਾ ਨਹੀਂ ਠੱਪਣ ਹੁੰਦਾ ਸੀ ਵੀ 50000 ਪਕਸ਼ੇ ਦਾ ਕਰਤੇ ਸੀਗੇ ਡਿਵਰਸ਼ਨ ਕਰੋਗੇ ਤੁਸੀਂ ਚਿੱਤੇ ਤੋਂ ਵਕੀਲ ਜਾਂ ਪੋਸਟਵਾਲ ਤੋਂ ਉਸ ਤੋਂ ਬਾਅਦ ਸਟਾਇਆ ਜਾ ਸਕਦਾ ਹੈ ਇਸ ਤਰੀਕੇ ਤੇ ਇਹ ਹਮਾਇਤ ਕਰਦੇ ਹੋਏ ਨਜ਼ਰ ਆਏ ਨਾ ਨਾ ਨੂੰ ਕਹਿ ਰਹੇ ਕਿ ਇਹ ਜਿਹੜਾ ਮਹਿਲ ਚਾਲਦੀ ਹੈ ਇਹ ਕਿਸੇ ਕੰਮ ਨਹੀਂ ਨਹੀਂ ਇਹਦਾ ਬਤਲ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਬੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ। ਇਹੀ ਗੱਲ ਆ ਤੁਹਾਡਾ। ਕੁਐਸਚਨ ਇਹੀ ਆ। ਨਹੀਂ ਕਹਿ ਰਹੇ। ਦੇਖੋ ਜਦੋਂ ਕਿਤੇ ਅਪੀਮ ਹੁੰਦੀ ਹੈ ਨਾ, ਓਪੀਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜ ਦੇਗੇ, ਹੈਰੋਇਨ, ਸਮੈਕੋ ਉੱਥੋਂ ਬਣ ਕੇ ਆਉਂਦੇ ਨੇਗੇ। ਸਮੈਕ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਲਗੇ, ਉਹ ਨਸ਼ਿਆਂ ਨੂੰ ਪ੍ਰੋਮੋਟ ਕਰਨ ਦੀ ਗੱਲ ਕਰਦੇ ਨੇ। ਉਹ ਪੰਜਾਬ ਨੂੰ ਮਸੇੜੀ ਬਣਾਉਣਾ ਚਾਹੁੰਦੇ ਨੇ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਭਾਜਪਾ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ ਨਸ਼ਿਆਂ ਨੂੰ ਪ੍ਰਮੋਟ ਕੀਤਾ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ ਇਹੀ ਗੱਲ ਆ ਕਿ ਜਿਹੜੀ ਅੱਛੀ ਮਹਿੰਮ ਚੱਲ ਰਹੀ ਆ ਜਿਹੜੀ ਮਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ ਕਾਲੇਦਰ ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ ਅ ਸਰ ਜੀ ਮੇਰਾ ਸਵਾਲ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕੌਸ਼ਨਰੀ ਦੌਰ ਤੇ ਕੰਮ ਕਰ ਰਹੇ ਹੋ ਜਿਹੜੇ ਪੀੜਿਤਾਂ ਨੂੰ ਨਹੀਂ ਕੰਮ ਕੀਤਾ ਜਾ ਰਿਹਾ ਸਰਕਾਰੀ 1000 ਬੈੱਡ ਵਧਾ ਰਹੇ ਹੋ ਪ੍ਰਾਈਵੇਟ ਵਧਾ ਰਹੇ ਹੋ ਇਹਦਾ ਮਤਲਬ ਕਿਤਨਾ ਕਿਤੇ ਸੰਖਿਆ ਜ਼ਿਆਦਾ ਹੈ ਕਿੰਨੀ ਕਿੰਨੀਆਂ ਉਸ ਤੋਂ ਬਾਰੇ ਕਦਾ ਲੱਗ ਸਕਦਾ ਕਿੰਨੇ ਕਿਟਰਾ ਕਿਟਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਇਹ ਆ ਕੋਈ ਉਸ ਬਾਰੇ ਦੇਖੋ ਹੁਣ ਤੱਕ ਜਿਹੜੇ ਓਡ ਸੈਂਟਰਾਂ ਚ ਉਹਨਾਂ ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਲਏਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ 1500 ਦੇ ਉਹ 200 ਤੋਂ ਵੱਧ ਕੇ ਅਨਿਸ਼ੀਅਲੀ 200 ਸੀਗਾ ਉਹ ਲਗਭਗ 1500 ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲ ਅੰਕੜਾ ਉਹ ਪਹੁੰਚ ਗਿਆ ਇਸ ਇੱਥੋਂ ਪਤਾ ਲੱਗਦਾ ਸਾਰੇ ਅੰਕੜਿਆਂ ਤੋਂ ਪਤਾ ਲੱਗਦਾਗਾ ਕਿ ਜਿਹੜੀ ਮਹਮਾ ਸਫਲਤਾਪੂਰਵਕ ਚੱਲ ਰਹੀ ਹੈ ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ ਫਸ਼ਾਰਪੁਰ ਬਠਿੰਡਾ ਫਰੀਦਕੋਟ ਇਹਨਾਂ ਸਾਰੇ ਹਸਪਤਾਲਾਂ ਦੇ ਅੰਦਰ ਕਿਤਨਾ ਕਿਤੇ ਕਿਤੇ 20 ਸੀ ਉੱਥੇ 25 ਹੋਈਆ 30 ਹੋਈਆ 40 ਹੋਈਆ ਇਟ ਬਿੰਚ ਲੋਕ ਛੱਡਣਾ ਚਾਹੁੰਦੇ ਨੇ ਕਿ ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ ਅਕਾਲੀ ਦਲ ਬੀਜੇਪੀ ਕਲੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਨਹੀਂ ਕੀਤਾ ਪਰ ਲੇਕਿਨ ਪੰਜਾਬ ਨੂੰ ਨਸ਼ਿਆਬਾਲ ਤੱਕਿਆ ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਆ ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ ਕਾਲੀਦਲ ਜਿਹੜਾ ਉਹ ਇਹਨਾਂ ਨੂੰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹੁਆ ਆਪ ਆ ਕੇ ਦੇਖ ਲੈਣਾ ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ ਬਹੁਤ ਸਾਰੇ ਕਾਲੀਆਂ ਦਾ ਡਰ ਟੈਸਟ ਕਰਵਾਉਣਾ ਪਊਗਾ ਉਹਨਾਂ ਨੂੰ ਬੁਲਾ ਕੇ ਐਡਮਿਟ ਕਰਉਣਾ ਪਊਗਾ ਸਰ ਬਹੁਤ ਸਾਰੀ ਇਹਨਾਂ ਕ੍ਰਾਸਿੰਗ ਦੀ ਚੀਜ਼ ਨਹੀਂ ਨਿਕਲਦੀ ਜੇਲ੍ਹ ਦੇ ਵਿੱਚੋਂ ਨਿਕਲਦੀ ਹੈ ਬਹੁਤ ਸਾਰੇ ਗ੍ਰਾਸ ਲਿੰਕਿੰਗਸ ਹਮਲੇ ਵੀ ਜਿਹੜੇ ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀ ਹੈ ਦੇਖੋ ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ ਨਸ਼ਾ ਤਸਕਰ ਜੇਲ੍ਹਾਂ ਜਾਂਦੇ ਨੇ ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ ਚ ਜਾਣ ਤੋਂ ਬਾਅਦ ਵੀ ਕਿਤਨਾ ਕਿਤੇ ਆਪਦਾ ਨੈਕਸਸ ਜਿਹੜਾ ਕੈਮ ਕਰਾ ਰੱਖਣ ਦੀ ਕੋਸ਼ਿਸ਼ ਕਰਦਾਗਾ ਜਦੋਂ ਕੈਮ ਰੱਖਣ ਦੀ ਕੋਸ਼ਿਸ਼ ਕਰਦਾਗਾ ਇਮੀਡੀਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ ਇਮੀਡੀਟਲੀ ਉਹਦੇ ਬੈਕਵਰਡ ਲਿੰਕਰਸ ਉਹਦੇ ਫਾਰਵਰਡ ਲਿੰਕਰ ਲੈ ਕੇ ਇਮੀਡੀਟਲੀ ਕਾਰਵਾਈ ਹੋਦੀ ਹੈਗੀ ਐਂਡ ਇਹ ਡਰੱਗ ਮਾਫੀਆ ਆਪਣਾ ਕੰਮ ਬੜੀਆ ਕਰ ਰਹੀ ਹੈ ਪਰ ਤੇ ਵੀ 6 ਜਿਲ੍ਹਿਆਂ ਦੇ ਵਿੱਚ 40 ਕਰੋੜ ਦੀ ਲਾਗਤ ਨਾਲ ਕੈਮੇ ਲਗਾਉਣ ਦਾ ਕੰਮ ਸੀ ਅਗਸਤ ਦੇ ਵਿੱਚ ਜਿਹੜਾ ਕੌਮੀ ਚੱਲ ਰਿਹਾ ਪਰ ਫਿਰ ਵੀ 6 ਜਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਤੋਂ ਆਪਣਾ ਹੈ ਸਰਕਾਰੀ ਮੋਰਟਾ ਕਿਹਣੀ ਕਰਵਾਈ ਹੋਈ ਹੈ ਕਿਹਣੀ ਐਜੇ ਨਸ਼ਾ ਤਸਕਰ گرفتار ਹੋਏ ਨਸ਼ੇ ਨਹੀਂ ਜਿਲ੍ਹਿਆਂ ਦੀ ਗੱਲ ਕਰ ਰਹੇ ਨਹੀਂ ਸਰ ਮੈਂ ਸਰਦੀ ਇਲਾਕਿਆਂ ਦੀ ਗੱਲ ਕਰ ਰਿਹਾ ਮਹੀਨੇ ਜਿੰਨਿਆਂ ਦੇ ਵਿੱਚ ਤੁਸੀਂ 40 ਕਰੋੜ ਦੀ ਲਗਣਾ ਨਹੀਂ ਮੇਰੇ ਕੋਲੇ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਦੀ ਹੈਗਾ ਮੈਂ ਉਹ ਦੁਬਾਰਾ ਤੁਹਾਨੂੰ ਲਗ ਤੋਂ ਐਕਸਪਲੇਨ ਕਰ ਦੂੰਗਾ ਟੋਟਲ ਜਿਹੜਾ ਹੈਗਾ 16348 ਆਲਰੇਡੀ ਜਿਹੜੇ ਖੜੇ ਜਦੋਂ ਦਾ ਚਿੱਪੇ ਦਾ ਜਲੂ ਹੋਇਆ ਪੰਜਾਬ ਦੇ ਵਿੱਚ ਉਹਲਾ ਡਰੱਗ ਕੇਸ ਉਹਦਾ ਇਹਦਾ ਸਰਗਰਾਂ ਸੀ ਉਹਨੂੰ ਜਮਾਨਤ ਮਿਲ ਗਈ ਹੈ ਜੀ ਕਿਉਂਕਿ 2011-12 ਦੇ ਵਿੱਚ ਹੀ ਉਹਦਾ ਸਿੰਥੈਟਿਕ ਡਰੱਗ ਨੇ ਜਿਹੜਾ ਪੈਰ ਪਸਾੜੇ ਨੇ ਪੰਜਾਬ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆ ਗਿਆ ਹੋ ਕੀ ਉਹਨੂੰ ਦੁਬਾਰਾ ਜੇ ਪੁੱਛੂ ਇਸ ਹੋਏਗੀ ਕਿਉਂਕਿ ਕ੍ਰਿਟੀਕਲ ਜਿਹੜਾ ਨੈਸੈਸਰੀ ਉਹਦੇ ਨਾਲ ਕਾਫੀ ਤੰਦਾ ਜੁੜਿਆ ਸੀ ਜਿਆ ਕਿਉਂਕਿ ਉਹਦੇ ਜੇਲ੍ਹ ਤੋਂ ਜਾਣ ਤੋਂ ਬਾਅਦ ਚ ਬੰਦ ਹੋ ਗਿਆ ਸੀ ਚੈਪਟਰ ਕੀ ਪੰਜਾਬ ਸਰਕਾਰ ਦੁਬਾਰਾ ਜਿਹੜਾ ਹੈਗਾ ਉਹ ਜਿਹੜੋ ਕਿਵੇਂ ਉਹ ਪੈਰ ਪਸਾਰੇ ਜਿਹੜੇ ਜਿਹੜੇ ਵੀ ਵਿਅਕਤੀ ਜੇਲ੍ਹਾਂ ਤੋਂ ਆਨਰਬਲ ਕੋਰਟ ਦੁਆਰਾ ਜ਼ਮਾਨਤ ਲੈ ਕੇ ਆਉਂਦੇ ਨੇਗੇ ਸਾਡਾ ਪੁਲਿਸ ਪ੍ਰਸ਼ਾਸਨ ਇੰਟੈਲੀਜੈਂਸੀਆ ਜਿਹੜਾ ਉਹਨਾਂ ਤੇ ਨਜ਼ਰ ਰੱਖਦਾਗਾ ਕਿ ਉਹਨਾਂ ਦੀਆਂ ਜੇਲ੍ਹ ਤੋਂ ਰਹਾ ਹੁਣ ਤੋਂ ਬਾਅਦ ਆਫਟਰ ਲੀਵਸ ਫਰਮ ਦੀ ਜੇਲ ਉਹਨਾਂ ਦੇ ਐਕਟੀਵਿਟੀਜ਼ ਕੀ ਨਹਿਗੀਆਂ ਉਹ ਸਾਰੀਆਂ ਐਕਟੀਵਿਟੀ ਬਾਤ ਕੀਤੀਆਂ ਜਾਂਦੀਆਂ ਨੇ ਜਦੋਂ ਵੀ ਕਿਸੇ ਦੀ ਐਕਟੀਵਿਟੀ ਜਿਹੜੀ ਆ ਸਸਪੀਸ਼ੀਅਸ ਹੋਊਗੀ ਸ਼ੱਕੀ ਹੋਊਗੀ ਤਾਂ ਬਿਲਕੁਲ ਤਤਕਾਰਵੇ ਕੀਤੀ ਗਈ। ਪੰਜ ਰਸ ਤੋਂ ਇਲਾਵਾ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਵੀ ਕਬੱਡਾ ਮੁਸਤਾਸੀ ਕੁਝ ਦਿਨਾਂ ਤੱਕ ਮੋਸਾ ਵੀ ਹੋਈਆਂ ਉਸ ਨੂੰ ਲੈ ਕੇ ਹੋਰ ਤੱਕੀ ਕੁਝ ਐਕਸ਼ਨ ਹੋਇਆ ਔਰ ਜਿਹੜਾ ਉਹ ਮਾਮਲਾ ਸਾਹਮਣੇ ਆਇਆ ਸੀ ਬਿਲਕੁਲ ਚਲਾਨ ਜਿਹੜਾ ਉਹਦਾ ਉਸ ਨਗਰਦਮੇ ਦਾ ਚਲਾਨ ਤਿਆਰ ਆਗਾ ਟੈਕਨੀਕਲ ਰਿਪੋਰਟ ਜਿਹੜੀਆਂ ਐਕਸਪਰਟ ਦੀਆਂ ਰਿਪੋਰਟ ਆਉਣੀਆਂ ਬਾਕੀ ਨੇਗੀਆਂ ਆਈ ਥਿੰਕ ਕੁਪਲ ਆਫ ਡੇ ਦੇ ਵਿੱਚ ਉਹ ਜਿਹੜੀਆਂ ਰਿਪੋਰਟਸ ਰਹਿਗੀਆਂ ਉਹ ਆ ਜਾਣਗੀਆਂ ਤਾਂ ਤੁਰੰਤ ਜਿਹੜਾ ਉਹ ਚਲਾਣਾ ਉਹ ਕੋਰਟ ਚ 2 ਕੋਰਟ ਕੀਤਾ ਜਾਊਗਾ ਕੋਰਟ ਸਬਮਿਟ ਕੀਤਾ ਜਾਊਗਾ ਬਿਲਕੁਲ ਅਸੀਂ 100% ਇਨਸ਼ੋਰ ਕਰਦੇ ਆ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਅ ਜਿਹੜੀ ਆ ਲਾਈਫ ਕਨਵੈਕਸ਼ਨ ਕਰਵਾਵਾ ਯਾਰ ਮੇਰਾ 102 ਟ੍ਰੈਕ ਜਿਹੜੇ ਫੜੇ ਗਏ ਸੀ ਹੱਥ ਤੋਂ ਬੋਲਦਾ ਸਰ ਉਹਦੇ ਚ ਤਾਂ ਉਹ ਕਹਿੰਦੇ ਕਿ ਪਾਸਪੋਰਟ ਕਹਿੰਦੇ ਆ ਕਿ ਸਾਹ ਤੋਂ ਤਾਂ ਯੂਜ਼ ਹੀ ਨਹੀਂ ਹੁੰਦਾ ਉਹਦੇ ਲਈ ਸ਼ਰਾਬ ਬਣਦੀ ਨਹੀਂ ਉਹਦੇ ਨਾਲ ਤਾਂ ਪੈਟਰੋਲ ਦੇ ਵਿੱਚ ਮਿਕਸ ਕਰ ਲੈਂਦੇ ਹੁੰਦਾ ਉਹ ਕਹਿੰਦੇ ਸਾਡੇ ਕੋਲ ਬਿੱਲ ਹੈਗਾ ਆਨਲਾਈਨ ਐਂਟਰੀਆਂ ਹੈਗੀਆਂ ਉਹ ਮਸਲੇ ਦੇ ਵਿੱਚ ਕੀ ਤੁਸੀਂ ਥੋੜਾ ਕਲੈਰੀਫਾਈ ਕਰ ਦੋ ਕਿ ਕਾਰਵਾਈ ਤੁਸੀਂ ਕਰ ਰਹੇ ਹੋ ਜਾਂ ਕੀ ਗੱਲ ਬਾਤ ਹੈ ਦੇਖੋ ਮੈਂ ਬੜਾ ਹੈਰਾਨ ਆ ਕਿ ਅਕਾਲੀ ਦਲ ਬੜਾ ਵੱਧ ਚੜ ਕੇ ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨਾਂ ਲੋਕਾਂ ਨੂੰ ਬਚਾਉਣ ਦੇ